ਹਾਂਜੀ, ਕੀ ਹਾਲ ਚਾਲ ਆ ਜੀ? ਆਪਾਂ ਵਧੀਆ ਠੀਕ ਠਾਕ ਆ ਜੀ। ਸ਼ਾਮ ਦੇ ਸੱਤ ਵੱਜ ਗਏ ਆ ਤੇ ਕੁਛ ਹੱਦ ਤੱਕ ਕੰਮ ਧੰਦੇ ਹੋ ਗਏ ਆ।
Relation the biological
ਸਬਜ਼ੀ ਬਣਾ ਲਈ ਅੱਜ ਆਪਾਂ ਤੇ ਰੋਟੀ ਹਲੇ ਜਾ ਕੇ ਬਣਾਵਾਂਗੇ ਤੇ ਹੋਰ ਬੈਠਾਂਗੇ ਅੱਧਾ ਪੌਣਾ ਘੰਟਾ। ਤੇ ਗਰਮੀ ਅੱਜ ਵੀ ਬਹੁਤ ਜ਼ਿਆਦਾ ਹੋ ਰਹੀ ਹੈ, ਕੋਈ ਹਾਲ ਨਹੀਂ।
Social Relation.
ਤੇ ਸਹਿਜ ਪੜ੍ਹ ਰਿਹਾ ਬੈਠਾ ਇਸ ਤਰ੍ਹਾਂ, ਇੱਕ ਬੱਚਾ ਹੋਰ ਹੈ ਤੇ ਪੜ੍ਹੀ ਜਾਂਦੇ ਬੈਠੇ। ਆਪਾਂ ਵਾਲੀ ਦੁਕਾਨ ਤੇ ਆ, ਮੋਟਰਸਾਈਕਲ ਆਪਣਾ ਬਾਹਰ ਖੜ੍ਹਾ ਹੈਗਾ। ਤੇ ਗਰਮੀ ਨੇ ਐਤਕੀ ਬਹੁਤ ਲਹੂ ਪੀਤਾ, ਗਰਮੀ ਤਾਂ ਘਟਣ ਦਾ ਨਾਂ ਹੀ ਨਹੀਂ ਲੈ ਰਹੀ, ਪਤਾ ਨਹੀਂ ਕੀ ਚੱਕਰ ਹੀ ਕੀ ਬਣ ਗਿਆ ਜੀ। ਮੈਂ ਤਾਂ ਬਹੁਤ ਪਰੇਸ਼ਾਨ ਹੋ ਰਹੀ ਹਾਂ ਗਰਮੀ ਨੂੰ ਦੇਖ ਦੇਖ ਕੇ। ਤੇ ਜਿਹੜੇ ਚੈਨਲ 'ਤੇ ਨਵੇਂ ਜੁੜਦੇ ਆ ਜੀ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਬਾਕੀ ਵਧੀਆ ਜੀ, ਠੀਕ ਠਾਕ ਆ। ਅਤੇ ਆਪਾਂ ਤੁਹਾਨੂੰ ਮਿਲਦੇ ਹਾਂ ਫਿਰ ਥੋੜ੍ਹੇ ਚਿਰ 'ਚ, ਠੀਕ ਹੈ ਜੀ। ਜਿਹੜੇ ਨਵੇਂ ਜੁੜਦੇ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਅਤੇ ਲਾਈਕ, ਸ਼ੇਅਰ, ਕਮੈਂਟ ਵੀ ਜੀ ਜ਼ਰੂਰ ਕਰਿਆ ਕਰੋ। ਤੁਸੀਂ ਇਸੇ ਤਰ੍ਹਾਂ ਸਾਥ ਦਿੰਦੇ ਰਹੋ ਤਾਂ ਜੀ ਹੌਸਲਾ ਹੋਰ ਮਿਲਦਾ ਰਹਿੰਦਾ ਵੀਡੀਓ ਨੂੰ ਅੱਗੇ ਲੈ ਕੇ ਜਾਣ ਦਾ ਅਤੇ ਵਧੀਆ ਲੱਗਦਾ ਜੀ, ਬਹੁਤ ਵਧੀਆ। ਅਤੇ ਸ਼ੁਰੂ ਤੋਂ ਐਂਡ ਤੱਕ ਸਾਰਾ ਬਲੌਗ ਜ਼ਰੂਰ ਵੇਖਿਆ ਕਰੋ ਜੀ। ਅਤੇ ਹੁਣ ਪਾਉਂਦੇ ਆ ਜੀ ਆਪਾਂ ਪਲੋਈਆਂ ਇਸ ਤਰ੍ਹਾਂ। ਇਹ ਹੈਗਾ ਜੀ ਕਮੀਜ਼ ਦਾ ਮੂਹਰਲਾ ਪਾਸਾ ਅਤੇ ਐਂ ਨਾਲ ਕੱਪੜਾ ਲਾ ਕੇ ਪਾਈਆਂ ਵਾਲੀਆਂ। ਕੱਢੀ ਪੁੱਤ ਹੇਠੋਂ ਆ ਲੈ ਕੈਂਚੀ, ਖੋਲ ਕੇ ਦਿਖਾ। ਹਾਂਜੀ, ਇੱਕ ਤਾਂ ਆਹ ਵਾਲੀ ਬਣ ਗਈ ਜੀ ਆਹ ਸੇ, ਅਤੇ ਇੱਕ ਹੋ ਪਈ ਉਹ ਵਾਲੀ ਅਤੇ ਇੱਕ ਆਹ ਵਾਲੀ, ਇਹ ਦੋਨੇ ਪੈ ਗਈਆਂ ਜੀ ਹੁਣ ਪਲੋਈਆਂ। ਅਤੇ ਹੁਣ ਰਹਿ ਗਈਆਂ ਜੀ ਉੱਪਰਲੀਆਂ ਛਾਤੀ ਵਾਲੀਆਂ, ਉਹ ਆਪਾਂ ਹੁਣ ਪਾਉਣੇ ਆ, ਫਿਰ ਦਿਖਾਉਣੇ ਤੁਹਾਨੂੰ। ਅਸੀਂ ਜੀ ਹੁਣ ਇਸ ਤਰ੍ਹਾਂ ਆਪਾਂ ਕੱਪੜੇ ਨਾਲ ਗਲਾ ਚਿਪਕਾ ਲਾਂਗੇ। ਆਪਣੇ ਕੋਲ ਦੂਸਰਾ ਚਿੱਪੀ ਵਾਲਾ ਗਲਾ, ਹੁਣ ਤਾਂ ਵੈਸੇ ਇਹੀ ਚੱਲਦੇ ਆ ਅੱਜ ਕੱਲ੍ਹ। ਚਲੋ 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 ਜੀ, ਇੱਕ ਵਾਰੀ ਹੋਰ ਲਾ ਦੇ ਸਾਰੇ। ਚਲੋ ਜੀ, ਇਸ ਤਰ੍ਹਾਂ ਇਹ ਗਲਾ ਚਿਪਕ ਗਿਆ ਜੀ ਨਾਲ। ਹਾਂਜੀ, ਹੁਣ ਇਹ ਆਪਾਂ ਕਮੀਜ਼ਾਂ ਦਾ ਅਗਲਾ ਪਿਛਲਾ ਗਲਾ ਦੋਨੇ ਜੋੜ ਰਹੇ ਹਾਂ ਆਪਾਂ ਇਸ ਤਰ੍ਹਾਂ।
ਪੈਂਦੇ ਯਾਰ ਆ ਗਏ। ਸਹਿਜ ਜਾਂਦਾ ਜੀ ਗੁਰਦੁਆਰੇ ਤੇ ਸਹਿਜ ਮੋਬਾਇਲ ਗੁਰੂ ਘਰੇ ਨਾਲ ਹੀ ਲੈ ਕੇ ਜਾਊਗਾ, ਤੁਹਾਨੂੰ ਸਾਰਾ ਰਸਤਾ ਦਿਖਾ ਕੇ ਜਾਊਗਾ। ਆ ਲੈ ਪੁੱਤ।
ਠੀਕ ਆ।
ਠੀਕ ਹੈ ਬੇਟਾ ਜੀ, ਵਧੀਆ।
ਠੀਕ ਆ।
ਵੀਡੀਓ ਬਣਾਈ ਜਾਂਦੀ ਆ।
ਪਾਰਟੀ ਹੈਗੀ। ਇਹ ਜੀ ਹੈ ਆਪਣੇ ਗੁਰੂ ਘਰ।
ਬਹੁਤ ਗਰਮੀ ਆ, ਕੋਈ ਹਾਲ ਨਹੀਂ, ਬਹੁਤ ਗਰਮੀ ਆ। ਸਾਢੇ ਸੱਤ ਹੋ ਗਏ, ਚੱਲਦੀ ਮੈਂ ਘਰ ਨੂੰ ਹੁਣ, ਰੋਟੀ ਬਣਾਉਣੀ ਜਾ ਕੇ। ਤੇ ਆਜੋ ਜਾਮਣਾ ਖਾ ਲਓ। ਮੈਂ ਤਾਂ ਖਾਈ ਜਾਂਦੀ, ਬਾਟੀ ਕੋਲੇ ਰੱਖ ਰੱਖੀ ਆ ਰਿੜਕਾਂ ਪਾਉਣ ਨੂੰ। ਆਜੋ ਤੁਸੀਂ ਵੀ ਖਾ ਲਓ, ਕਿਉਂਕਿ ਜੀ ਮੈਨੂੰ ਜਾਮਣਾ ਬਹੁਤ ਸਵਾਦ ਲੱਗਦੀਆਂ। ਮੈਂ ਤਾਂ ਮੰਗਵਾਈਆਂ, ਮੇਰੀ ਗੁਆਂਢਣ ਨੂੰ ਫੋਨ ਕਰਿਆ, ਮੈਂ ਕਿਹਾ ਭੈਣ ਮਣੀ ਉਹਨਾਂ ਦੀ ਘਰੇ ਹੀ ਹੈਗੀ ਆ, ਜਾਮਣ ਲੱਗੀ ਆ, ਮੈਂ ਕਿਹਾ ਫੜਾ ਕੇ ਜਾ। ਉਹਨਾਂ ਦੀ ਕੋਈ ਨਹੀਂ, ਫੜਾ ਜਾਂਦੀ ਹਾਂ। ਚਲੋ ਜ਼ਿਆਦਾ ਸਮਾਂ ਨਾ ਖਰਾਬ ਕਰਦੇ ਹੋਏ ਜੀ ਆਪਾਂ ਕਰਦੇ ਹਾਂ ਅੱਜ ਦੇ ਬਲੌਗ the and ਇੱਥੇ ਹੀ। ਕੱਲ੍ਹ ਮਿਲਾਂਗੇ ਕਿਸੇ ਨਵੇਂ ਬਲੌਗ ਨਾਲ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜਿਹੜੇ ਚੈਨਲ 'ਤੇ ਨਵੇਂ ਜੁੜਦੇ ਹੋ। ਤੇ ਇਸ ਤਰ੍ਹਾਂ ਜੀ ਆਪਾਂ ਇੱਕ ਕੈਪ ਹੋਰ ਸ਼ੁਰੂ ਕਰ ਲਈ ਹੈ, ਦਿਖਾਉਣੀ ਆ ਤੁਹਾਨੂੰ। ਉਹ ਇਸ ਤਰ੍ਹਾਂ ਕੈਪ ਸ਼ੁਰੂ ਕਰ ਲਈਏ ਜੀ ਆਪਾਂ। ਇਹਦੇ ਵਿੱਚ ਥੋੜ੍ਹਾ ਡਿਜ਼ਾਈਨ ਪਾਇਆ ਇਸ ਤਰ੍ਹਾਂ ਦਾ, ਥੋੜ੍ਹੀ ਜਿਹੀ ਬਣਾ ਲਈ, ਜਦੋਂ ਤੁਹਾਨੂੰ ਦਿਖਾਵਾਂਗੇ ਕੱਲ੍ਹ ਨੂੰ।
ਤੇ ਕੀ ਉਹ ਬੱਚੇ ਆ ਜਾਂਦੇ ਆ ਅਤੇ ਫਿਰ ਬਸ ਉੱਧਰ ਰਹਿ ਜਾਂਦੀ ਹਾਂ। ਸ਼ੁਰੂ ਪਰਸੋਂ ਦੀ ਕੀਤੀ ਆ ਅਤੇ ਅੱਜ ਕੁ ਚਾਰ ਕੁ ਸਿਲਾਈਆਂ ਪਾਈਆਂ ਅਤੇ ਹੁਣ ਫਿਰ ਉਹ ਕੋਈ ਬੱਚਾ ਸਹਿਜ ਕੋਲੇ ਆ ਗਿਆ ਪੜ੍ਹਨ ਵਾਸਤੇ ਅਤੇ ਫਿਰ ਕੋਈ ਦੁਕਾਨ 'ਤੇ ਕੱਪੜੇ ਵੇਖਣ ਆ ਗਈਆਂ, ਦੁਪੱਟੇ ਲੈਣ ਆ ਗਈਆਂ, ਫਿਰ ਐਂ ਬਸ ਟਾਈਮ ਲੰਘ ਜਾਂਦਾ, ਨਹੀਂ ਹੁੰਦਾ ਕੋਈ ਕੰਮ ਧੰਦਾ। ਅਤੇ ਰਾਤ ਨੂੰ ਬਹਿੰਦੀ ਹੁੰਦੀ ਘੰਟਾ ਕੁ, ਜੇ ਮੂਡ ਜਾਂ ਢੂਈ ਢਾਈ ਦੀ ਸੈੱਟ ਹੋਵੇ ਤਾਂ ਬਹਿ ਜਾਈਦਾ, ਨਹੀਂ ਫਿਰ ਮੈਂ ਪੈ ਜਾਂਦੀ ਹਾਂ। ਬਾਕੀ ਵਧੀਆ ਜੀ ਹੈ ਨਾ, ਅਤੇ ਵਾਹਿਗੁਰੂ ਦੀ ਕਿਰਪਾ ਸਾਰਿਆਂ 'ਤੇ ਚਾਹੀਦੀ ਹੈ, ਪਰਮਾਤਮਾ ਦੀ ਨਿਗਾਹ ਨਾਲ ਆਪਾਂ ਸਾਰੇ ਕੰਮ ਧੰਦਾ ਕਰ ਸਕਦੇ ਹਾਂ, ਇਕੱਲਾ ਬੰਦਾ ਇਨਸਾਨ ਕੁਛ ਨਹੀਂ ਕਰ ਸਕਦਾ। ਅਤੇ ਤੁਸੀਂ ਵਧੀਆ ਸਾਥ ਦੇ ਰਹੇ ਹੋ, ਅੱਗੇ ਵੀ ਆਸ ਕਰਦੇ ਹਾਂ ਵੀ ਤੁਸੀਂ ਇਸੇ ਤਰ੍ਹਾਂ ਸਾਥ ਦਿੰਦੇ ਰਹੋਗੇ। ਅਤੇ ਪਲੀਜ਼ ਸਾਰੇ ਮੇਰੇ ਭੈਣ ਭਰਾਵਾਂ ਨੂੰ ਰਿਕੁਐਸਟ ਆਈ, ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ। ਬਹੁਤ ਗਰਮੀ ਆ, ਅਤੇ ਸਾਰਾ ਬਲੌਗ ਪੂਰਾ ਵੇਖਿਆ ਕਰੋ ਜੀ, ਤਾਂ ਤੁਹਾਨੂੰ ਸਾਰਾ ਕੁਛ ਪਤਾ ਲੱਗ ਸਕੇ ਵੀਡੀਓ ਬਾਰੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਜੀ ਜਿਹੜੇ ਨਵੇਂ ਜੁੜਦੇ ਆ। ਅਤੇ ਚਲੋ ਹੁਣ ਮੇਰਾ ਸ਼ਾਮ ਨੂੰ ਬਲੌਗ ਸੱਤ ਵਜੇ ਤੋਂ ਪਹਿਲਾਂ ਪਹਿਲਾਂ ਆ ਜਾਂਦਾ ਹੁੰਦਾ, ਸਵੇਰੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਆ ਜਾਂਦਾ ਜੀ ਮੇਰਾ ਬਲੌਗ, ਅਤੇ ਪਲੀਜ਼ ਜ਼ਰੂਰ ਵੇਖਿਆ ਕਰੋ ਜੀ। ਓਕੇ ਫਿਰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ। ਜ਼ਰੂਰ ਵੇਖਿਆ ਕਰੋ ਜੀ ਬਲੌਗ, ਵੀਡੀਓ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਠੀਕ ਹੈ ਨਾ ਜੀ। ਇਹਦੀ ਭੈਣ ਨੂੰ ਇਸੇ ਤਰ੍ਹਾਂ ਸਪੋਰਟ ਕਰਦੇ ਰਹੋ, ਬਹੁਤ ਵਧੀਆ ਲੱਗਦਾ ਜੀ ਜਦੋਂ ਤੁਸੀਂ ਵਧੀਆ ਵਧੀਆ ਕਮੈਂਟ ਕਰਦੇ ਹੋ, ਵਧੀਆ ਕੋਈ ਫੋਨ ਕਰਦਾ, ਕੋਈ ਕਿੱਦਾਂ ਕੁਛ ਵੀ ਹੈ ਨਾ, ਅਤੇ ਬਹੁਤ ਵਧੀਆ ਲੱਗਦਾ ਜੀ, ਹੈ ਨਾ। ਠੀਕ ਹਾਂਜੀ।
ਧੂੰਆਂ ਕਿਸ ਚੀਜ਼ ਦਾ ਹੋਇਆ?
ਧੂੰਆਂ ਤਾਂ ਉਹ ਪਾਇਆ ਹੋਇਆ ਕਿਸੇ ਨੇ ਮੱਛਰ ਮੁੱਛਰ ਤੋਂ ਪਸ਼ੂਆਂ ਵਾਸਤੇ।